ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ needle work ਤੋਂ ਥੋੜ੍ਹਾ ਜਿਹਾ ਹਟ ਕੇ ਆਪਾਂ ਅੱਜ ਕਰਾਂਗੇ ਥੋੜ੍ਹਾ ਜਿਹਾ ਪੇਂਟਿੰਗ ਵੱਲ ਆਉਂਦੇ ਹਾਂ। ਉਸ ਰਿਗਾਰਡਿੰਗ ਹੀ ਵੀਡੀਓ ਹੋਊਗੀ ਅੱਜ ਦੀ। ਅੱਜ ਆਪਾਂ ਕਰਾਂਗੇ ਫੋਮ ਪੇਂਟਿੰਗ, ਠੀਕ ਹੈ। ਫੋਮ ਪੇਂਟਿੰਗ ਵੀ ਕਿਵੇਂ ਹੋਊਗੀ ਫੈਬਰਿਕ 'ਤੇ, ਉਹ ਕਰਾਂਗੇ। ਉਹਦੇ ਲਈ ਆਪਾਂ ਨੂੰ ਇੱਕ ਤਾਂ ਚਾਹੀਦਾ ਗਾ ਮਿਲਕੀ ਬਾਈਂਡਰ, ਇੱਕ ਚਾਹੀਦਾ ਗਾ ਫੋਮ ਬਾਈਂਡਰ। ਫੋਮ ਬਾਈਂਡਰ ਦੇ ਵਿੱਚ ਆਪਾਂ ਮਿਲਕੀ ਬਾਈਂਡਰ ਨੂੰ ਐਡ ਕਰਾਂਗੇ। ਉਹ ਤੁਹਾਨੂੰ ਦੱਸਦੇ ਹਾਂ ਵੀ ਕਿਸ ਕੁਆਂਟਿਟੀ ਦੇ ਵਿੱਚ ਐਡ ਕਰਨਾ ਅਤੇ ਸੂਟ 'ਤੇ ਇਹਨੂੰ ਆਪਾਂ ਕਿਸ ਤਰ੍ਹਾਂ ਕਰਾਂਗੇ। ਇਹਨੂੰ ਆਪਾਂ ਪਫੀ ਪ੍ਰਿੰਟਿੰਗ ਵੀ ਕਹਿ ਦਿੰਦੇ ਹਾਂ। ਇਹਦੇ ਲਈ ਆਪਾਂ ਨੂੰ ਇੱਕ ਤਾਂ ਫੋਮ ਬਾਈਂਡਰ ਚਾਹੀਦਾ, ਇੱਕ ਚਾਹੀਦਾ ਮਿਲਕੀ ਬਾਈਂਡਰ ਅਤੇ ਇੱਕ ਆਪਾਂ ਨੂੰ ਫਿਕਸਰ ਚਾਹੀਦਾ ਹੁੰਦਾ ਵਾ। ਫਿਕਸਰ ਜ਼ਰੂਰੀ ਨਹੀਂ ਹੁੰਦਾ, ਅਗਰ ਆਪਣਾ ਜਿਹੜਾ ਫੋਮ ਬਾਈਂਡਰ ਹੈ ਉਹ ਮਤਲਬ ਜ਼ਿਆਦਾ ਥਿੱਕ ਨਹੀਂ ਹੈਗਾ ਤਾਂ ਆਪਾਂ ਨੂੰ ਲੋੜ ਨਹੀਂ ਹੈਗੀ ਫਿਕਸਰ ਪਾਉਣ ਦੀ। ਜੇ ਇਹ ਜ਼ਿਆਦਾ ਥਿੱਕ ਹੋ ਚੁੱਕਿਆ ਤਾਂ ਉਸ ਦੇ ਅਕੋਰਡਿੰਗ ਆਪਾਂ ਪਾ ਸਕਦੇ ਹਾਂ, ਠੀਕ ਹੈ ਜੀ। ਇਹ ਆਪਾਂ ਜਿਵੇਂ ਹੁਣ ਇਹਦਾ ਮੈਂ ਇੱਕ ਚਮਚ ਲਵਾਂਗੀ, ਇੱਕ ਚਮਚੇ ਦਾ ਲੈ ਕੇ ਅਤੇ ਜਿਹੜਾ ਇਹ ਮਿਲਕੀ ਬਾਈਂਡਰ ਹੋਏਗਾ ਇਹਦੀਆਂ ਮੈਂ ਕੁਛ ਕੁ ਡਰੋਪਸ ਲੈ ਲੂੰਗੀ। ਮਤਲਬ ਇੰਨੇ ਕੁ ਹਿਸਾਬ ਨਾਲ ਲੈਣਾ ਇਹ ਆਪਾਂ ਵੀ ਜਿਹੜਾ ਆਪਣਾ ਪੇਸਟ ਆ ਉਹ ਜ਼ਿਆਦਾ ਪਤਲਾ ਵੀ ਨਾ ਹੋਵੇ ਅਤੇ ਜ਼ਿਆਦਾ ਗਾੜਾ ਵੀ ਨਾ ਹੋਵੇ, ਠੀਕ ਹੈ ਜੀ। ਅਤੇ ਕੁਛ ਕੁ ਡਰੋਪਸ ਆਪਾਂ ਪਾਵਾਂਗੇ ਬਾਈਂਡਰ ਸਪੈਸ਼ਲ ਦੀਆਂ, ਫਿਕਸਰ ਦੀਆਂ। ਇਹਨੂੰ ਹੁਣ ਆਪਾਂ ਕੀ ਕਰਾਂਗੇ, ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਤਰ੍ਹਾਂ ਮਿਕਸ ਕਰਾਂਗੇ, ਮਤਲਬ ਇਹਦੇ 'ਚ ਡੋਟ ਨਹੀਂ ਬਣਨੇ ਚਾਹੀਦੇ, ਬਿਲਕੁਲ ਸਮੂਥ ਪੇਸਟ ਬਣਨਾ ਚਾਹੀਦਾ। ਵਿੱਚ ਆਪਾਂ ਚੁਆਇਸ ਦੇ ਅਕੋਰਡਿੰਗ ਪਿਗਮੈਂਟ ਵੀ ਪਾ ਸਕਦੇ ਹਾਂ। ਜਿਵੇਂ ਮੇਰੇ ਕੋਲ ਇਹ ਕਲਰ ਪਿਆ ਗਾ ਪਿੰਕ, ਇਹਦੇ ਵਿੱਚ ਮੈਂ ਦੋ ਕੁ ਬੂੰਦਾਂ ਪਾਉਂਗੀ ਹਲਕਾ ਜਿਹਾ ਪਿਗਮੈਂਟ ਕਰਨ ਦੇ ਲਈ ਇਹਨੂੰ, ਠੀਕ ਹੈ ਜੀ। ਫਿਰ ਇਹਨੂੰ ਚੰਗੀ ਤਰ੍ਹਾਂ ਫੇਰ ਫੇਰ ਕੀ ਕਰਨਾ, ਆਪਾਂ ਮਿਕਸ ਕਰ ਲੈਣਾ। ਆਪਣੇ ਕੋਲੇ ਅਨੀਅਨ ਸ਼ੇਡ ਬਣ ਕੇ ਰੈਡੀ ਹੋ ਗਿਆ। ਹੁਣ ਆਪਾਂ ਇਹਨੂੰ ਸੂਟ 'ਤੇ ਕਰਦੇ ਹਾਂ। ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਇਹਨੂੰ ਕਿੱਦਾਂ ਕਰਨਾ। ਹੁਣ ਆਪਾਂ ਸਟੈਂਸ ਸਟੈਂਸਿਲਸ ਆਪਣੇ ਕੋਲ ਹੈਗੇ ਨੇ, ਸਟੈਂਸਿਲ ਲੈਂਦੇ ਹਾਂ ਅਤੇ ਆਪਾਂ ਸੂਟ 'ਤੇ ਮੈਂ ਤੁਹਾਨੂੰ ਕਰਕੇ ਦਿਖਾਉਣੀ ਆ ਵੀ ਕਿੱਦਾਂ ਕਰਨਾ। ਹਾਂਜੀ, ਇਹ ਡਿਜ਼ਾਈਨ ਆਪਾਂ ਬਣਾਉਣਾ ਘੇਰੇ 'ਤੇ। ਇਹ ਆਪਣੇ ਕੋਲ ਸਟੈਂਸਿਲ ਹੈਗਾ ਬਟਰਫਲਾਈ ਦਾ, ਇਹ ਆਪਣੇ ਕੋਲ ਪੇਸਟ ਬਣ ਕੇ ਰੈਡੀ ਆ। ਅਤੇ ਇਹ ਆਪਾਂ ਕੋਈ ਵੀ ਹਾਰਡ ਚੀਜ਼ ਲੈ ਲੈਣੀ ਆ ਜਿਹਦੇ ਨਾਲ ਆਪਾਂ ਪੇਸਟ ਨੂੰ ਹਿਲਾਉਣਾ ਗਾ ਸਟੈਂਸਿਲ 'ਤੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਕੀ ਕਰਨਾ, ਜਿਹੜਾ ਆਪਣਾ ਇਹ ਪੇਸਟ ਹੁੰਦਾ ਇਹਨੂੰ ਆਪਾਂ ਡਾਇਰੈਕਟ ਇੱਥੇ ਇਸ ਮਤਲਬ ਸਟੱਫ 'ਤੇ ਨਹੀਂ ਹੋਣਾ ਚਾਹੀਦਾ, ਨੀਚੇ ਫੈਬਰਿਕ 'ਤੇ। ਆਪਾਂ ਜਿਹੜਾ ਸਟੈਂਸਿਲ ਆਪਣੇ ਕੋਲ ਹੁੰਦਾ ਉਹਦੇ ਕੋਲ ਜਿਹੜੀ ਖਾਲੀ ਜਗ੍ਹਾ ਹੁੰਦੀ ਆ ਉਹਦੇ 'ਤੇ ਇਹਨੂੰ ਪਾ ਲੈਣਾ।
ਠੀਕ ਹੈ ਜੀ, ਇਹ ਡਿਜ਼ਾਈਨ ਜਿਹੜਾ ਹੈਗਾ ਮੈਂ ਘੇਰੇ ਤੇ ਪਾ ਰਹੀ ਹਾਂ। ਓਕੇ ਜੀ, ਹੁਣ ਆਪਾਂ ਕੀ ਕਰਨਾ, ਇਹਨੂੰ ਚੰਗੀ ਤਰ੍ਹਾਂ ਆਪਾਂ ਫੜ ਕੇ ਰੱਖਣਾ, ਜਿਹੜੀ ਡਾਇਰੈਕਸ਼ਨ 'ਚ ਜਾਊਗਾ ਇਹਨੂੰ ਇੱਕੋ ਡਾਇਰੈਕਸ਼ਨ ਦੇ ਵਿੱਚ ਲੈ ਕੇ ਜਾਣਾ। ਆਪਾਂ ਪਹਿਲਾਂ ਫੈਬਰਿਕ ਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ। ਇਹਨੂੰ ਆਪਾਂ ਹਲਕਾ ਹਲਕਾ ਜਿਹੜੀ ਡਾਇਰੈਕਸ਼ਨ ਦੇ ਵਿੱਚ ਇਹ ਜਾਊਗਾ ਉਸੇ ਡਾਇਰੈਕਸ਼ਨ ਦੇ ਵਿੱਚ ਇਹਨੂੰ ਕਰਦੇ ਰਹਿਣਾ। ਠੀਕ ਹੈ ਜੀ, ਇਹ ਹੋ ਗਿਆ। ਹੁਣ ਆਪਾਂ ਇਹਨੂੰ ਕੀ ਕਰਨਾ ਗਾ, ਹਲਕਾ ਹਲਕਾ ਇਹਨੂੰ ਆਪਾਂ ਜਿਹੜਾ ਆਪਣਾ ਸਟੈਂਸਲ ਹੈ ਇਹਨੂੰ ਚੱਕ ਲੈਣਾ। ਠੀਕ ਹੈ ਜੀ, ਇਹ ਆਪਣਾ ਜਿਵੇਂ ਬਟਰਫਲਾਈ ਬਣ ਕੇ ਰੈਡੀ ਆ। ਹੁਣ ਸੇਮ ਹੀ ਆਪਾਂ ਕੀ ਕਰਨੀ ਆ, ਬਟਰਫਲਾਈ ਇੱਥੇ ਪਾ ਦੇਣੀ ਆ। ਹੁਣ ਇਹ ਦੂਸਰੀ ਜਗ੍ਹਾ ਤੇ ਰੱਖ ਕੇ ਸੇਮ ਆਪਾਂ ਕੀ ਕਰਨਾ ਗਾ, ਫੇਰ ਜਿਹੜਾ ਆਪਣਾ ਪੇਸਟ ਸੀਗਾ ਉਹਨੂੰ ਆਪਾਂ ਸਟੈਂਸਲ ਤੇ ਰੱਖ ਲੈਣਾ। ਜਿਹੜਾ ਆਪਣੇ ਕੋਲ ਜਿਹੜਾ ਇਹ ਹਾਰਡ ਚੀਜ਼ ਹੋਏਗੀ ਨਾ, ਇਹਨੂੰ ਥੋੜ੍ਹਾ ਜਿਹਾ ਟੇਢਾ ਰੱਖਣਾ ਇੱਦਾਂ, ਬਿਲਕੁਲ ਇਹਨੂੰ ਸਿੱਧਾ ਨਹੀਂ ਹੋਣਾ ਚਾਹੀਦਾ ਇਹ।
ਠੀਕ ਹੈ ਜੀ, ਇਹ ਆਪਣੇ ਕੋਲੇ ਬਣ ਕੇ ਰੈਡੀ ਆ। ਠੀਕ ਹੈ, ਹੁਣ ਜਦੋਂ ਇਹ ਸੁੱਕ ਜੂਗਾ, ਸੁੱਕਣ ਤੋਂ ਬਾਅਦ ਆਪਾਂ ਕੀ ਕਰਾਂਗੇ ਇਹਦੇ ਤੇ, ਜਦੋਂ ਇਹ ਸੁੱਕ ਜਾਏਗਾ ਕੱਪੜੇ ਨੂੰ ਪੁੱਠਾ ਕਰਕੇ ਆਪਾਂ ਇਹਦੇ ਤੇ ਪ੍ਰੈਸ ਕਰਾਂਗੇ। ਠੀਕ ਹੈ, ਪ੍ਰੈਸ ਗਰਮ ਹੋਣੀ ਚਾਹੀਦੀ ਹੈ ਚੰਗੀ ਤਰ੍ਹਾਂ। ਤੇ ਉਸ ਤੋਂ ਬਾਅਦ ਜਿਹੜੇ ਇਹ ਆਪਾਂ ਕੀਤਾ ਗਾ ਹਨਾ, ਇਹ ਥੋੜ੍ਹੀ ਜਿਹੀ ਇਹ 'ਚ ਪਫੀਨੈਸ ਆ ਜੂਗੀ, ਥੋੜ੍ਹਾ ਜਿਹਾ ਫੁੱਲ ਜੇ ਜਾਊਗਾ ਇਹ ਡਿਜ਼ਾਈਨ। ਠੀਕ ਹੈ ਜੀ, ਇਸ ਤਰ੍ਹਾਂ ਇਹ ਬਣ ਕੇ ਰੈਡੀ ਹੋ ਜਾਊਗਾ। ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ ਤੇ ਤੁਹਾਨੂੰ ਸਮਝ ਆ ਗਿਆ ਹੋਏਗਾ ਕਿ ਪਫੀ ਪ੍ਰਿੰਟਿੰਗ ਕਿੱਦਾਂ ਕਰਨੀ ਹੈ ਆਪਾਂ ਸੂਟ ਤੇ। ਓਕੇ ਜੀ, thank you so much.